ਅੱਜ ਡੀਜ਼ਲ ਦਾ ਰੇਟ ਵਧਿਆ ਤਾਂ ਡਿੰਪੀ ਢਿੱਲੋਂ ਦੀ ਢਾਈ ਸੌ ਬੱਸ ਅੱਜ ਲੱਖਾਂ ਰੁਪਏ ਦੇ ਮੁਨਾਫੇ ਦੇ ਵਿੱਚ ਗਈ ਹੈ।
ਹੂੰ ਹੂੰ ਹੂੰ
ਇੱਕ ਇੱਕ ਪੈਸਿਆਂ ਨਾਲ ਤੁਹਾਡੇ ਐਮਐਲਏ ਨੇ ਤੇ ਮੰਤਰੀਆਂ ਨੇ ਨਹੀਂ ਵਿਰਨਾ। ਭਗਵੰਤ ਮਾਨ ਜੀ, ਤੁਸੀਂ ਅੱਗੇ ਤੋਂ ਇਹ ਖਿਆਲ ਰੱਖਿਆ ਕਰੋ। ਸਾਡੇ ਤੋਂ ਜਿਹੜਾ ਬੋਝ ਪੈਣਾ ਪੈਣਾ ਹੀ ਹੈ, ਸਾਡੇ ਤੇ ਹੋਰ ਬੋਝ ਪਾ ਦਿਓ ਜੇ ਤੁਹਾਡੇ ਐਮਐਲਏ ਤੇ ਮੰਤਰੀਆਂ ਦਾ ਕੁਝ ਬਣ ਜੇ, ਕਿਉਂਕਿ ਇਹਨਾਂ ਦਾ ਬਣਨਾ ਫਿਰ ਵੀ ਕੁਝ ਨਹੀਂ।
ਜੀ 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 ਜੀ
ਅੱਜ ਦੇਖੋ ਤੁਸੀਂ ਵੀ ਇੱਕ ਗਿੱਦੜਬਾਹੇ ਜਿਮਨੀ ਚੋਣ ਦੇ ਵਿੱਚ ਇੱਕ ਗਰੀਬ ਨੂੰ ਟਿਕਟ ਦੇਣ ਨੂੰ ਜਾ ਰਹੀ ਹੈ ਆਮ ਆਦਮੀ ਪਾਰਟੀ, ਜਿਹਦੇ ਕੋਲੇ ਡਿੰਪੀ ਢਿੱਲੋਂ ਕੋਲੇ ਢਾਈ ਸੌ ਬੱਸ ਹੈ।
ਜੀ ਹਾਂ ਜੀ ਜੀ
ਉਹ ਵੇਖੋ ਤੁਸੀਂ, ਕਿਤੇ ਅਤੀ ਗਰੀਬ ਬੰਦੇ ਨੂੰ ਟਿਕਟ ਦੇਣ ਜਾ ਰਹੇ ਆ ਜਿਮਨੀ ਚੋਣ ਦੀ ਗਿੱਦੜਬਾਹੇ ਤੋਂ।
ਜੀ ਜੀ
ਜੀਆਂ ਜਿਹੜੀਆਂ ਇਹਨਾਂ ਦੀਆਂ ਫੋਰਚੂਨਰ ਹੈ, ਉਹਨਾਂ ਦੇ ਵਿੱਚ ਤੇਲ ਦੇ ਰੂਪ ਦੇ ਵਿੱਚ ਜਿਹੜਾ ਇੱਕ ਲਹੂ ਹੈ ਜਾਂ ਖੂਨ ਕਹਿ ਲਓ ਆਪਾਂ, ਉਹ ਕਿਵੇਂ ਪੈ ਰਿਹਾ ਇਹਨਾਂ ਦੀਆਂ ਟੈਂਕੀਆਂ ਦੇ ਵਿੱਚ, ਖੂਨ ਚੂਸਣ ਵਾਲੀਆਂ ਇਹ ਜੋਕਾਂ ਹੈ ਜਿਹੜੀਆਂ ਕੋਈ ਐਮਐਲਏ, ਕੋਈ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ।
ਹੂੰ ਜੀ ਹੂੰ ਜੀ
ਇਹੀ ਲੋਕ ਕੱਲ ਭਗਵੰਤ ਮਾਨ ਜੀ ਨੂੰ ਕਹਿੰਦਾ ਕਹਿੰਦਾ ਯਾਰ ਇਹ ਤਾਂ ਲੋਕ ਕਮਲੇ ਸੀ ਪਹਿਲਾਂ। ਮੈਂ ਕਿਹਾ ਕਮਲੇ ਐ ਜਿਹੜੇ ਇਹ ਆਮ ਆਦਮੀ ਵੱਲ ਤੁਰੇ ਜਾਂਦੇ ਆ, ਤੇ ਮੈਂ ਵੀ ਕਮਲਾ ਕਹਿੰਦਾ ਅੱਜ ਇਹਨਾਂ 'ਚ ਰਲ ਗਿਆ।
ਹੂੰ ਹੂੰ ਹੂੰ
ਦੇਖੋ ਤੁਸੀਂ ਕਿਹੋ ਜਿਹੇ ਕਮਲੇ ਇਕੱਠੇ ਹੋਏ ਆ ਵੀ ਡਿੰਪੀ ਢਿੱਲੋਂ ਵਰਗੇ ਕਿਹੋ ਜਿਹੇ ਕਮਲੇ ਇਹਨਾਂ 'ਚ ਜਾ ਵੜੇ ਆਮ ਆਦਮੀ 'ਚ, ਤੇ ਜਾਣ ਸਾਰੀ ਕਮਲਿਆਂ ਨੂੰ ਟਿਕਟ ਮਿਲ ਗਈ ਥਾਲੀ 'ਚ ਪਾ ਕੇ।
ਹੂੰ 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 ਜੀ ਹੂੰ ਜੀ ਹੂੰ ਹੂੰ ਜੀ।
ਇਹਨਾਂ ਲੋਕਾਂ ਦਾ ਕੋਈ ਸਟੈਂਡ ਨਹੀਂ ਲੀਡਰਾਂ ਦਾ, ਇਹਨਾਂ ਦੀ ਕੋਈ ਮਾਂ ਨਹੀਂ ਹੁੰਦੀ, ਇਹਨਾਂ ਦਾ ਕੋਈ ਪਿਓ ਨਹੀਂ ਹੁੰਦਾ। ਜਿਹੜਾ ਸੱਤਾ ਦੇ ਵਿੱਚ ਹੈ ਉਹੀ ਇਹਨਾਂ ਦਾ ਪਿਓ ਹੈ, ਉਹੀ ਇਹਨਾਂ ਦੀ ਮਾਂ ਹੈ। ਇਹ ਸੱਤਾ ਦੇ ਲੋਕ ਭੁੱਖੇ ਹੁੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋਏ ਹੋ ਰਮਨ ਸੋਢੀ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਅੱਜ ਗੱਲਬਾਤ ਕਰਾਂਗੇ ਕਾਲਾ ਸ਼ਰਮਾ ਜੀ, ਬਾਨਵੇਂ ਪੈਸੇ ਜਿਹੜਾ ਪੈਟਰੋਲ ਤੇ ਡੀਜ਼ਲ ਦਾ ਵਾਧਾ ਕੀਤਾ ਗਿਆ, ਉਹਨਾਂ ਮੁੱਦਿਆਂ ਤੇ ਗੱਲਬਾਤ ਕਰਾਂਗੇ, ਲੋਕ ਚਰਚਾ ਕਰਾਂਗੇ। ਆਜੋ ਆਪਾਂ ਕਾਲਾ ਸ਼ਰਮਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਕੀ ਤੁਹਾਡੀ ਰਾਏ ਜੀ, ਜਿਹੜੀ ਇਹ ਬਾਨਵੇਂ ਪੈਸੇ ਜਿਹੜਾ ਤੇਲ ਵਧਾਇਆ ਗਿਆ, ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ, ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ, ਕੀ ਤੁਹਾਡੀ ਇਸ ਚੀਜ਼ ਤੇ ਰਾਏ ਤੁਹਾਡੀ ਜੀ?
ਮੇਰੀ ਬੇਨਤੀ ਸੁਣੋ ਜੀ, ਜਿਹੜੀਆਂ ਇਹ ਮੰਨ ਕੇ ਚਲੋ ਪੈਟਰੋਲ ਜਾਂ ਡੀਜ਼ਲ ਦੀਆਂ ਕੀਮਤਾਂ ਵਧੀਆਂ ਨਾ, ਉਹਦੇ ਵਿੱਚ ਇੱਕ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਜੋ ਲੋਕਾਂ ਨੂੰ ਨਹੀਂ ਦਿਸ ਰਿਹਾ ਹੋਣਾ।
ਜੀ ਜੀ ਜੀ
ਤੇ ਮੈਂ ਆਪਦੇ ਪੰਜਾਬ ਦੇ ਲੋਕਾਂ ਨੂੰ ਇੱਕ ਦੱਸਣਾ ਚਾਹੁੰਦਾ ਵੀ ਇਹ ਬਾਨਵੇਂ ਪੈਸਿਆਂ ਦਾ ਕੀ ਸਿਸਟਮ ਹੈ, ਬਾਨਵੇਂ ਪੈਸਿਆਂ ਦੀ ਕਿਉਂ ਕੈਲਕੂਲੇਸ਼ਨ ਕੀਤੀ ਗਈ ਹੈ।
ਜੀ ਜੀ
ਇਹ ਇਨ ਇਹਨਾਂ ਦੇ ਬਾਨਵੇਂ ਐਮਐਲਏ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕੀ ਕਰਿਆ ਵੀ ਇੱਕ ਇੱਕ ਪੈਸਾ ਆਪਦੇ ਐਮਐਲਏਆਂ ਨੂੰ ਉਹ ਕਰਪਸ਼ਨ ਦੇ ਰੂਪ ਦੇ ਵਿੱਚ ਦਿੱਤਾ ਹੈ, ਜੋ ਇੰਡੀਅਨ ਆਇਲ ਵਰਗੀਆਂ ਕੰਪਨੀਆਂ ਜਾਂ ਹੋਰ ਤੇਲ ਦੀਆਂ ਕੰਪਨੀਆਂ, ਉਹਨਾਂ ਤੋਂ ਉਹਨਾਂ ਨੇ ਲੈ ਕੇ ਆਪਦੇ ਐਮਐਲਏ ਨੂੰ ਦੇਤਾ, ਲੋਕਾਂ ਦੇ ਉੱਤੇ ਉਹ ਬਾਨਵੇਂ ਪੈਸੇ ਬੋਝ ਪਾਤਾ।
ਜੀ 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 ਜੀ
ਮੈਂ ਪਰ ਮੈਂ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਇਹ ਵਧਾਇਆ ਬਹੁਤ ਮੰਦਭਾਗਾ ਹੈ, ਤੇ ਸਾਡੇ ਤੇ ਤਾਂ ਬੋਝ ਜਿਹੜਾ ਪੈਣਾ ਸੀ ਉਹ ਪਿਆ, ਤੁਸੀਂ ਵਧਾਉਣਾ ਸੀ ਇਹਨੂੰ ਇੱਕ ਰੁਪਈਆ ਚੁਰਾਸੀ ਪੈਸੇ।
ਜੀ ਜੀ ਜੀ।
ਜੇ ਕਿਉਂ ਦਾ ਕਾਰਨ ਹੈ ਵੀ ਉਹਨਾਂ ਨੂੰ ਦੋ ਦੋ ਪੈਸੇ ਤਾਂ ਆ ਜਾਂਦੇ, ਫਿਰ ਵੀ ਅਕਸਰ ਐਮਐਲਏ ਆ, ਤੁਹਾਡੇ ਮੰਤਰੀ ਆ, ਉਹਨਾਂ ਦਾ ਰੁਤਬਾ ਵੱਡਾ।
ਕਿਉਂ? ਹਾਂ
ਇੱਕ ਇੱਕ ਪੈਸਿਆਂ ਨਾਲ ਤੁਹਾਡੇ ਐਮਐਲਏ ਨੇ ਤੇ ਮੰਤਰੀਆਂ ਨੇ ਨਹੀਂ ਵਿਰਨਾ। ਭਗਵੰਤ ਮਾਨ ਜੀ, ਤੁਸੀਂ ਅੱਗੇ ਤੋਂ ਇਹ ਖਿਆਲ ਰੱਖਿਆ ਕਰੋ। ਸਾਡੇ ਤੇ ਜਿਹੜਾ ਬੋਝ ਪੈਣਾ ਪੈਣਾ ਹੀ ਹੈ, ਸਾਡੇ ਤੇ ਹੋਰ ਬੋਝ ਪਾ ਦਿਓ ਜੇ ਤੁਹਾਡੇ ਐਮਐਲਏ ਤੇ ਮੰਤਰੀਆਂ ਦਾ ਕੁਝ ਬਣ ਜੇ, ਕਿਉਂਕਿ ਇਹਨਾਂ ਦਾ ਬਣਨਾ ਫਿਰ ਵੀ ਕੁਝ ਨਹੀਂ।
ਜੀ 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 ਜੀ
ਕਿਉਂਕਿ ਜਿਹੜੇ ਮੰਨ ਕੇ ਚੱਲੋ ਨੀਤ ਦੇ ਭੁੱਖੇ ਹੁੰਦੇ ਆ, ਉਹ ਨੀਤ ਦੇ ਭੁੱਖੇ ਕਦੇ ਵੀ ਰੱਜਦੇ ਨਹੀਂ ਹੁੰਦੇ।
ਜੀ
ਢਿੱਡੋਂ ਰੱਜ ਜੂ ਅਗਲਾ, ਪਰ ਉਹ ਨੀਤ ਹੈ ਜਿਹੜੀ ਉਹ ਨਹੀਂ ਰੱਜਦੀ ਹੁੰਦੀ।
ਜੀ
ਬੰਦੇ ਕਈ ਤੁਸੀਂ ਦੇਖੋ ਖਾਈ ਜਾਂਦੇ ਆ ਤੇ ਜਾਂ ਉਹਨਾਂ ਕੋਲੇ ਧਨ ਵੀ ਬਹੁਤ ਆ ਜਾਂਦਾ, ਪਰ ਉਹ ਢਿੱਡ ਤੋਂ ਰੱਜ ਜਾਣਗੇ, ਪਰ ਉਹ ਨੀਤ ਤੋਂ ਕਦੇ ਵੀ ਰੱਜਣਗੇ ਨਹੀਂ।
ਜੀ ਜੀ
ਇਸ ਕਰਕੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਵੀ ਬਾਨਵੇਂ ਪੈਸੇ ਦੀ ਥਾਂ ਤੇ ਇੱਕ ਰੁਪਈਆ ਚੁਰਾਸੀ ਪੈਸੇ ਵਧਾਉਣੇ ਚਾਹੀਦੇ ਸੀ ਤੇ ਉਹਨਾਂ ਨੂੰ ਦੋ ਦੋ ਪੈਸੇ ਆ ਜਾਂਦੇ, ਵਿਚਾਰੇ ਗਰੀਬ ਪਰਿਵਾਰਾਂ ਚੋਂ ਹੈ।
ਜੀ
ਕਿਉਂਕਿ ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਡੇ ਨਾਲ ਜਿਹੜੇ ਵੀ ਅਸੀਂ ਐਮਐਲਏ ਨੂੰ ਟਿਕਟ ਦਿੱਤੀ ਹੈ, ਕੋਈ ਤਾਂ ਵਿਚਾਰਾ ਰੇਹੜੀ ਲਾਉਣ ਵਾਲਾ, ਕੋਈ ਮੋਬਾਈਲ ਠੀਕ ਕਰਨ ਵਾਲਾ, ਕੋਈ ਇਹ ਮਾੜੀ ਮੋਟੀ ਰਿਪੇਅਰ ਕਰਨ ਵਾਲਾ, ਤੇ ਅਸੀਂ ਨਿੱਕੇ ਘਰਾਂ ਦੇ ਕਾਕੇ ਜਵਾਕ ਲੈ ਕੇ ਆਉਂਦੇ ਆ ਜੋ ਅੱਜ ਕਾਕੇ ਬਣੇ ਫਿਰਦੇ ਆ।
ਜੀ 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 ਜੀ
ਤੇ ਉਹ ਜਿਹੜੀਆਂ ਪਹਿਲਾਂ ਵਾਲੀਆਂ ਪਾਰਟੀਆਂ ਸੀ ਉਹ ਧਨਾਢ ਲੋਕਾਂ ਨੂੰ ਟਿਕਟਾਂ ਦਿੰਦੀਆਂ ਸੀ।
ਹਾਂ
ਅੱਜ ਦੇਖੋ ਤੁਸੀਂ ਵੀ ਇੱਕ ਗਿੱਦੜਬਾਹੇ ਜਿਮਨੀ ਚੋਣ ਦੇ ਵਿੱਚ ਇੱਕ ਗਰੀਬ ਨੂੰ ਟਿਕਟ ਦੇਣ ਨੂੰ ਜਾ ਰਹੀ ਹੈ ਆਮ ਆਦਮੀ ਪਾਰਟੀ, ਜਿਹਦੇ ਕੋਲੇ ਡਿੰਪੀ ਢਿੱਲੋਂ ਕੋਲੇ ਢਾਈ ਸੌ ਬੱਸ ਹੈ।
ਜੀ ਹਾਂ ਜੀ ਜੀ
ਉਹ ਵੇਖੋ ਤੁਸੀਂ ਕਿਤੇ ਅਤੀ ਗਰੀਬ ਬੰਦੇ ਨੂੰ ਟਿਕਟ ਦੇਣ ਜਾ ਰਹੇ ਆ ਜਿਮਨੀ ਚੋਣ ਦੀ ਗਿੱਦੜਬਾਹੇ ਤੋਂ।
ਜੀ ਜੀ
ਮੈਂ ਉਹ ਥੋੜੇ ਦਿਨ ਪਹਿਲਾਂ ਹੀ ਆਇਆ। ਇੱਕ ਦੇਖੋ ਤੁਸੀਂ ਇੱਕ ਸਬੱਬ ਹੈ ਵੀ ਥੋੜੇ ਦਿਨ ਪਹਿਲਾਂ ਡਿੰਪੀ ਢਿੱਲੋਂ ਆਉਂਦਾ, ਅਗਲੇ ਦਿਨ ਡੀਜ਼ਲ ਦੇ ਰੇਟ ਵੱਧ ਜਾਂਦੇ ਆ ਬਾਨਵੇਂ ਪੈਸੇ, ਤੇ ਉਸ ਤੋਂ ਅਗਲੇ ਦਿਨ ਹੀ ਦੇਖੋ ਸਰਕਾਰਾਂ ਨੇ ਕਿਵੇਂ ਉਹਨਾਂ ਲੋਕਾਂ ਨੂੰ ਖੁੱਲੇ ਗੱਫੇ ਦਿੱਤੇ ਆ ਵੀ ਅਗਲੇ ਦਿਨ ਹੀ ਉਹ ਕਹਿੰਦੇ ਵੀ ਤੁਸੀਂ ਖੁੱਲੀ ਗੱਲ ਹੈ, ਕਿਰਾਇਆ ਵਧਾ ਸਕਦੇ ਹੋ।
ਹੂੰ ਜੀ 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 ਜੀ
ਕਿਰਾਇਆ ਵੇਖੋ ਤੁਸੀਂ ਕਿੰਨਾ ਵਧਿਆ। ਮੈਂ ਤੁਹਾਨੂੰ ਇੱਕ ਕੈਲਕੂਲੇਟਰ ਕਰਕੇ ਦਿੰਦਾ, ਕੋਈ ਬਹੁਤਾ ਪੜ੍ਹਿਆ ਲਿਖਿਆ ਨਹੀਂ।
ਜੀ
ਇੱਥੋਂ ਤੁਸੀਂ ਜੈਤੋ ਖੜੇ ਹੋ, ਜੈਤੋ ਤੋਂ ਤੁਸੀਂ ਬਠਿੰਡੇ ਜਾਣਾ, ਬੱਤੀ ਕਿਲੋਮੀਟਰ ਹੈ।
ਜੀ ਜੀ ਜੀ
ਪਹਿਲਾਂ ਸੀ ਚਾਲੀ ਰੁਪਏ ਕਿਰਾਇਆ, ਅੱਜ ਹੋ ਗਿਆ ਪੰਤਾਲੀ ਰੁਪਏ ਕਿਰਾਇਆ।
ਜੀ ਜੀ
ਬਠਿੰਡੇ ਦੇ ਪੰਜ ਰੁਪਏ ਵਧੇ। ਉਸ ਤੋਂ ਮੁੜ ਕੇ ਤੁਸੀਂ ਗੋਨਿਆਣਾ ਜੋ ਪੰਜ ਹੀ ਉਹਦੇ ਵਧੇ ਪੰਦਰਾਂ ਕਿਲੋਮੀਟਰ ਦੇ।
ਜੀ
ਉਸ ਤੋਂ ਬਾਅਦ ਤੁਸੀਂ ਆ ਜਾਓ ਚੰਦਭਾਨ ਅੱਠ ਕਿਲੋਮੀਟਰ ਜੈਤੋ ਤੋਂ, ਉਹਦੇ ਵੀ ਪੰਜ, ਸੇਵੇ ਵਾਲੇ ਦੇ ਪੰਜ।
ਜੀ ਜੀ
ਜੇ ਜੈਤੋ ਗੰਗਸਰ ਚੌਂਕ ਦੇ ਵਿੱਚੋਂ ਚੜ੍ਹ ਕੇ ਤੁਸੀਂ ਬਾਜਾ ਚੌਂਕ ਦੇ ਵਿੱਚੋਂ ਉਤਰਨਾ, ਉਹਦੇ ਕਹਿੰਦੇ ਵੀ ਅਸੀਂ ਪਹਿਲੇ ਅੱਡੇ ਦੇ ਉੱਤੇ ਪੰਦਰਾਂ ਰੁਪਏ ਲਵਾਂਗੇ।
ਜੀ
ਹੁਣ ਤੁਸੀਂ ਇਹਨੂੰ ਕੈਲਕੂਲੇਟਰ ਕਰ ਲਓ ਵੀ ਜੇ ਉਹ ਪਹਿਲਾਂ ਦੀ ਕੈਲਕੂਲੇਟਰ ਸੀ, ਜੇ ਚਾਲੀ ਰੁਪਏ ਕਿਰਾਇਆ ਸੀ, ਉਹ ਪੈਂਦਾ ਸੀਗਾ ਇੱਕ ਰੁਪਿਆ ਬਿਆਲੀ ਤਰਤਾਲੀ ਪੈਸੇ ਜਾਂ ਡੇਢ ਰੁਪਿਆ।
ਅੱਛਾ ਜੀ ਹਾਂ ਜੀ ਜੀ
ਉਹਨੂੰ ਕੈਲਕੂਲੇਟਰ ਕਰ ਲਓ ਵੀ ਉਹ ਚਾਲੀ ਰੁਪਏ ਬਣ ਜਾਂਦੇ ਸੀ ਜੈਤੋ ਤੋਂ ਬਠਿੰਡੇ ਦੇ।
ਜੀ ਜੀ
ਹੁਣ ਜੈਤੋ ਤੋਂ ਬਠਿੰਡੇ ਦੇ ਪੰਤਾਲੀ ਹੋ ਗਏ, ਉਹ ਡੇਢ ਕੁ ਰੁਪਈਆ ਹੀ ਪਊਗਾ। ਪਹਿਲਾਂ ਇੱਕ ਸੌ ਇੱਕ ਰੁਪਈਆ ਬਿਆਲੀ ਪੈਸੇ ਹੁੰਦੇ ਸੀ।
ਜੀ ਜੀ ਹੂੰ ਜੀ
ਤੇ ਜੇ ਆਪਾਂ ਗੋਨਿਆਣੇ ਆ ਗਏ ਤੇ ਗੋਨਿਆਣੇ ਦਾ ਕਿਰਾਇਆ ਤਾਂ ਉਦੋਂ ਵੱਧ ਗਿਆ ਨਾ, ਉੱਥੇ ਵੀ ਪੰਜ। ਤੇ ਜੇ ਸੇਵੇ ਵਾਲੇ ਦਾ ਕਿਰਾਇਆ ਦੇਖੋ ਤੁਸੀਂ ਵੀ ਪੰਜ ਰੁਪਏ ਵਧਾਇਆ ਤੇ ਹੈ ਕਿੰਨੇ ਕਿਲੋਮੀਟਰ?
ਜੀ ਜੀ
ਤਿੰਨ।
ਜੀ
ਤੇ ਉਹਨਾਂ ਲੋਕਾਂ ਨੂੰ ਪੰਦਰਾਂ ਰੁਪਈਏ ਦੇਣੇ ਪੈਂਦੇ ਆ ਤੇ ਪੰਜ ਰੁਪਏ ਕਿਲੋਮੀਟਰ ਪੈ ਗਈ, ਪੰਜ ਰੁਪਏ ਕਿਲੋਮੀਟਰ, ਪੰਜ ਰੁਪਏ ਕਿਲੋਮੀਟਰ ਪੈ ਗਈ।
ਹੂੰ ਜੀ
ਤੇ ਡੀਜ਼ਲ ਕਿੰਨਾ ਵਧਿਆ?
ਹੂੰ ਜੀ
ਡੀਜ਼ਲ ਵਧਿਆ ਬਾਨਵੇਂ ਪੈਸੇ। ਬਾਨਵੇਂ ਪੈਸੇ ਦੇ ਵਿੱਚ ਤੁਹਾਡੀ ਬੱਸ, ਚਾਹੇ ਉਹ ਦੀਪ ਹੈ, ਚਾਹੇ ਰਾਜ ਹੈ, ਚਾਹੇ ਕੋਈ ਹੋਰ ਹੈ, ਉਹ ਜਾਂਦੀ ਕਿੰਨੇ ਕਿਲੋਮੀਟਰ?
ਜੀ ਜੀ
ਇੱਕ ਲੀਟਰ ਦੇ ਨਾਲ ਚਾਰ ਤੋਂ ਪੰਜ ਕਿਲੋਮੀਟਰ ਜਾ ਰਹੀ ਹੈ।
ਜੀ
ਵਧੇ ਬਾਨਵੇਂ ਪੈਸੇ ਕਿਲੋਮੀਟਰ ਮਗਰ ਆਪਣੇ ਡੀਜ਼ਲ ਮਗਰ, ਤੇ ਤੁਸੀਂ ਇੱਕ ਸਵਾਰੀ ਤੋਂ ਲੈ ਲੇ ਪੰਜ ਰੁਪਈਏ।
ਜੀ ਜੀ
ਜੇ ਤੁਹਾਡੀ ਬੱਸ ਦੇ ਵਿੱਚ ਸੱਠ ਜਣੇ ਹੈ ਤੇ ਤੁਸੀਂ ਤਾਂ ਤਿੰਨ ਸੌ ਰੁਪਈਆ ਇਕੱਲੇ ਸੇਵੇ ਵਾਲੇ ਦਾ ਤੇ ਚੰਦ ਭਾਣ ਦਾ ਤੇ ਗੋਨੇ ਦਾ ਕਮਾ ਗਏ।
ਜੀ ਜੀ
ਕਿੱਡਾ ਵੱਡਾ ਬੋਝ ਪਾਇਆ ਜਾ ਰਿਹਾ ਆਮ ਵਰਗ ਤੇ।
ਜੀ ਜੀ
ਉਹਦੇ ਵਿੱਚ ਚੜ੍ਹਨ ਵਾਲਾ ਕੌਣ ਹੈ? ਉਹਦੇ ਵਿੱਚ ਚੜ੍ਹਨ ਵਾਲਾ ਆਮ ਇੱਕ ਮਜ਼ਦੂਰ ਹੈ ਜਾਂ ਕੋਈ ਰਾਜ ਮਿਸਤਰੀ ਹੈ ਜਿਹੜਾ ਕੋਈ ਇੱਟਾਂ ਦਾ ਕੰਮ ਕਰਦਾ, ਜਿਹੜਾ ਕੋਈ ਨੇੜੇ ਤੇੜੇ ਕੋਈ ਗੋਨਿਆਣੇ ਜਾਂਦਾ ਚੰਦ ਭਾਣ ਤੋਂ ਜਾਂ ਚੰਦ ਭਾਣ ਤੋਂ ਕੋਈ ਜੈਤੋ ਆਉਂਦਾ।
ਜੀ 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 ਜੀ
ਥੋੜੇ ਜਿਹੇ ਵਰਗ ਦੇ ਲੋਕ ਆ, ਛੋਟੇ ਵਰਗ ਦੇ ਲੋਕ ਆ, ਪਰ ਉਹ ਛੋਟੇ ਨਹੀਂ ਗੇ। ਪਰ ਉਹਨਾਂ ਲੋਕਾਂ ਦੇ ਉੱਤੇ ਸਰਕਾਰਾਂ ਚੱਲ ਰਹੀਆਂ, ਆਪਾਂ ਉਹਨੂੰ ਛੋਟੇ ਕਹਿ ਕੇ ਉਹਨਾਂ ਦਾ ਅਪਮਾਨ ਕਰ ਰਹੇ ਹਾਂ। ਉਹ ਲੋਕ ਛੋਟੇ ਨਹੀਂ। ਇਹੋ ਜਿਹੀਆਂ ਜਿਹੜੀਆਂ ਇਹਨਾਂ ਦੀਆਂ ਫੋਰਚੂਨਰ ਹੈ, ਉਹਨਾਂ ਦੇ ਵਿੱਚ ਤੇਲ ਦੇ ਰੂਪ ਦੇ ਵਿੱਚ ਜਿਹੜਾ ਇੱਕ ਲਹੂ ਹੈ ਜਾਂ ਖੂਨ ਕਹਿ ਲਓ ਆਪਾਂ, ਉਹ ਕਿਵੇਂ ਪੈ ਰਿਹਾ ਇਹਨਾਂ ਦੀਆਂ ਟੈਂਕੀਆਂ ਦੇ ਵਿੱਚ, ਖੂਨ ਚੂਸਣ ਵਾਲੀਆਂ ਇਹ ਜੋਕਾਂ ਹੈ ਜਿਹੜੀਆਂ ਕੋਈ ਐਮਐਲਏ, ਕੋਈ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ, ਉਹ ਫਾਇਦਾ ਕਿਹਨੂੰ ਦਿੱਤਾ ਜਾ ਰਿਹਾ? ਕਦੇ ਵੀ ਕੋਈ ਘਟਨਾ ਵਾਪਰਦੀ ਹੈ, ਕੋਈ ਅੱਤਵਾਦ ਆਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਹਨੇਰੀ ਆਵੇ, ਤੂਫਾਨ ਆਵੇ, ਨੁਕਸਾਨ ਕਿਹਦਾ ਹੋਇਆ? ਆਮ ਬੰਦੇ ਦਾ।
ਆਮ ਲੋਕ।
ਇਹਨਾਂ ਲੋਕਾਂ ਦੇ ਮਹਿਲਾਂ ਨੂੰ ਕੋਈ ਤੂਫਾਨਾਂ ਨੇ ਕੋਈ ਫਰਕ ਪਾਇਆ? ਨਹੀਂ ਪਾਇਆ। ਅੱਜ ਡੀਜ਼ਲ ਦਾ ਰੇਟ ਵਧਿਆ ਤਾਂ ਡਿੰਪੀ ਢਿੱਲੋਂ ਦੀ ਢਾਈ ਸੌ ਬੱਸ ਅੱਜ ਲੱਖਾਂ ਰੁਪਏ ਦੇ ਮੁਨਾਫੇ ਦੇ ਵਿੱਚ ਗਈ ਹੈ। ਮੈਂ ਡਿੰਪੀ ਢਿੱਲੋਂ ਨੂੰ ਕੋਈ ਟਾਰਗੇਟ ਨਹੀਂ ਬਣਾ ਰਿਹਾ, ਕਿਉਂਕਿ ਮੈਂ ਡਿੰਪੀ ਢਿੱਲੋਂ ਨੂੰ ਟਾਰਗੇਟ ਇਸ ਕਰਕੇ ਬਣਾ ਰਿਹਾ ਵੀ ਉਹ ਕੱਲ ਇਹਨਾਂ ਦੇ ਵਿੱਚ ਗਿਆ।
ਕਿਤੇ ਨਾ ਕਿਤੇ ਹੋ ਸਕਦਾ ਵੀ ਪ੍ਰਾਈਵੇਟ ਅਦਾਰਿਆਂ ਵਾਲਿਆਂ ਨੇ, ਪ੍ਰਾਈਵੇਟ ਬੱਸਾਂ ਵਾਲਿਆਂ ਨੇ ਰਾਇ ਦਿੱਤੀ ਹੋਵੇ।
ਨਹੀਂ, ਪ੍ਰਾਈਵੇਟ ਅਦਾਰਿਆਂ ਦੀ ਲੋੜ ਹੀ ਨਹੀਂ ਦੂਜੀਆਂ ਅਦਾਰਿਆਂ ਦੀ ਇਹਨਾਂ ਨੂੰ ਰਾਇ ਲੈਣ ਦੀ। ਡਿੰਪੀ ਢਿੱਲੋਂ ਇੱਕ ਬਹੁਤ ਵੱਡਾ ਧਨਾਢ ਟਰਾਂਸਪੋਰਟ ਜਾਵਲਿਆ ਇਹਨਾਂ ਕੋਲੇ, ਉਹ ਇਹਨਾਂ ਨੂੰ ਸਾਰੀਆਂ ਚੋਰ ਮੋਰੀਆਂ ਦੱਸ ਦੂਗਾ ਵੀ ਕਿਵੇਂ ਲੋਟਾਂ ਲੋਕਾਂ ਨੂੰ ਆਪਾਂ ਲੁੱਟਣਾ ਤੇ ਕਿਵੇਂ ਲੋਕਾਂ ਨੂੰ ਲੁੱਟਣਾ, ਕੁੱਟਣਾ, ਤੇ ਉਸ ਤੋਂ ਬਾਅਦ ਅਸੀਂ ਕਿਵੇਂ ਉਹਨਾਂ ਦੇ ਉੱਤੇ ਬੱਸ ਚੜਾਉਣੀ ਹੈ। ਉਹ ਬੱਸ ਜਿਹੜੀ ਚੜਾਈ ਜਾ ਰਹੀ ਹੈ, ਅਗਲੀਏ ਦਾ ਇੱਕ ਨੌਜਵਾਨ ਮੁੰਡਾ ਮਾਰਿਆ ਇਹਨਾਂ ਨੇ। ਅਗਲੀਏ ਪਿੰਡ ਦੇ ਕਹਿੰਦੇ ਵੀ ਸਾਡੇ ਪੰਜ ਛੇ ਮਹੀਨਿਆਂ ਦੇ ਵਿੱਚ ਇਹਨਾਂ ਨੇ ਪੰਜ ਛੇ ਨੌਜਵਾਨ ਮਾਰਤੇ। ਪਹਿਲਾਂ ਇਹਨਾਂ ਨੂੰ ਪਾਉਂਦੇ ਬੱਸ ਚੜਾਉਂਦੇ ਸੀ ਤੇ ਉਹਦਾ ਮੁੱਲ ਕਿੰਨਾ ਪਾਉਂਦੇ ਆ? ਦੋ ਲੱਖ। ਇੱਕ ਨੌਜਵਾਨ ਮੁੰਡੇ ਦਾ ਦੋ ਲੱਖ ਰੁਪਇਆ ਮੁੱਲ ਪੈਂਦਾ ਜੇ ਉਹਨੂੰ ਮਾਰ ਦਿੱਤਾ ਜਾਂਦਾ। ਤੇ ਉਹਨਾਂ ਨੂੰ ਪਹਿਲਾਂ ਬਚਾਉਣ ਵਾਲਾ ਕੌਣ ਸੀ? ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਵੱਡਾ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਦਸ ਸਾਲ ਇਹਨਾਂ ਦੀ ਟਰਾਂਸਪੋਰਟ ਵਧੀ ਫੁੱਲੀ, ਜਿਨ੍ਹਾਂ ਨੂੰ ਇਹ ਨਿੰਦ ਰਹੇ ਆ। ਉਹਨਾਂ ਨੂੰ ਤੁਸੀਂ ਦੇਖਿਆ ਹੀ ਹੋਣਾ, ਇੱਕ ਵੱਡੀ ਕਾਂਡ ਹੋਇਆ ਸੀ ਉੱਥੇ ਆਪਣੇ ਜਿੱਥੋਂ ਦੇ ਹੈਗੇ ਆ, ਗਿੱਦੜਬਾਹੇ ਕੋਲੇ ਪਿੰਡ ਆ ਇਹਨਾਂ ਦਾ, ਉੱਥੇ ਇੱਕ ਇਹਨਾਂ ਨੇ ਲੜਕੀ ਦੇ ਉੱਤੇ ਬੱਸ ਚੜਾ ਕੇ ਉਹਨੂੰ ਮੌਤ ਦੇ ਘਾਟ ਉਤਾਰਤਾ ਸੀ। ਤੇ ਇਹੀ ਭਗਵੰਤ ਮਾਨ ਦਰੀ ਤੇ ਬੈਠਾ ਸੀ। ਇਹਨਾਂ ਦੇ ਭਗਵੰਤ ਮਾਨ ਦੇ ਕਾਫੀ ਨੌਜਵਾਨ ਮੁੰਡੇ ਜੋ ਆਮ ਆਦਮੀ ਦੇ ਕੰਮ ਕਰ ਰਹੇ ਆ, ਉਹ ਵੀ ਸੀ, ਉਹਨਾਂ ਦੇ ਪਰਚੇ ਵੀ ਆ ਉਸ ਟਾਈਮ। ਇਹ ਕੀ ਹੋਇਆ ਅੱਜ? ਪਹਿਲਾਂ ਤਾਂ ਉਹ ਬਚਾਉਂਦੇ ਸੀ ਇਹਨਾਂ ਨੂੰ ਇੱਥੋਂ ਦੇ, ਇਹ ਆਪਣੇ ਦੇ ਗਿੱਦੜਬਾਹੇ ਦੇ ਨਾਲ ਪਿੰਡ ਆ, ਸੌਰੀ ਮੈਂ ਭੁੱਲ ਗਿਆ, ਤੇ ਨਹੀਂ ਨਹੀਂ ਇਹ ਉਧਰ ਦੇ ਆ। ਤੇ ਇਹੀ ਇਹੀ ਭਗਵੰਤ ਮਾਨ ਆਪਣਾ ਡਿੰਪੀ ਢਿੱਲੋਂ ਸਟੇਜ ਦੇ ਉੱਤੇ ਕਹਿ ਰਿਹਾ ਕੱਲ ਪਰਸੋਂ ਜਦੋਂ ਭਗਵੰਤ ਮਾਨ ਨਾਲ ਰਲਿਆ ਵੀ ਵੀ ਆਪਣਾ ਜਿਹੜੇ ਇਹ ਭਗਵੰਤ ਮਾਨ ਜੀ ਹੈ ਇਹ ਬੜੇ ਸਤਿਕਾਰਯੋਗ ਹੈ, ਕੇਜਰੀਵਾਲ ਜੀ, ਸੰਜੇ ਜੀ, ਫਲਾਨਾ ਧਮਕਾ, ਇਹਨਾਂ ਨੇ ਕਾਫੀ ਨਾਵਾਂ ਦੀ ਚਰਚਾ ਕੀਤੀ ਹੈ, ਪੂਰੇ ਗੁਣਗਾਨ ਕੀਤਾ ਉਹਨਾਂ ਦਾ।
ਜੀ
ਤੇ ਇਹੀ ਲੋਕ ਕੱਲ ਭਗਵੰਤ ਮਾਨ ਜੀ ਨੂੰ ਕਹਿੰਦਾ ਕਹਿੰਦਾ ਯਾਰ ਇਹ ਤਾਂ ਲੋਕ ਕਮਲੇ ਸੀ ਪਹਿਲਾਂ। ਮੈਂ ਕਿਹਾ ਕਮਲੇ ਐ ਜਿਹੜੇ ਇਹ ਆਮ ਆਦਮੀ ਬੰਨੀ ਤੁਰੇ ਜਾਂਦੇ ਆ, ਤੇ ਮੈਂ ਵੀ ਕਮਲਾ ਕਹਿੰਦਾ ਅੱਜ ਇਹਨਾਂ 'ਚ ਰਲ ਗਿਆ। ਦੇਖੋ ਤੁਸੀਂ ਕਿਹੋ ਜਿਹੇ ਕਮਲੇ ਇਕੱਠੇ ਹੋਏ ਆ ਵੀ ਡਿੰਪੀ ਢਿੱਲੋਂ ਵਰਗੇ ਕਿਹੋ ਜਿਹੇ ਕਮਲੇ ਇਹਨਾਂ 'ਚ ਜਾ ਵੜੇ ਆਮ ਆਦਮੀ 'ਚ, ਤੇ ਜਾਣ ਸਾਰੀ ਕਮਲਿਆਂ ਨੂੰ ਟਿਕਟ ਮਿਲ ਗਈ ਥਾਲੀ 'ਚ ਪਾ ਕੇ। ਤੇ ਨਾਲ ਦੀ ਨਾਲ ਹੀ
ਹਜੇ ਤਾਂ ਟਿਕਟ ਦਾ ਕੋਈ ਐਲਾਨ ਨਹੀਂ ਹੋਇਆਗਾ, ਹਜੇ ਤੱਕ ਕੋਈ ਐਲਾਨ ਨਹੀਂ ਹੋਇਆ ਵੱਡਾ ਜਿਹਦੇ ਕਰਕੇ ਟਿਕਟ ਮਿਲੀ ਹੋਵੇ।
ਨਹੀਂ, ਟਿਕਟ ਕਿਵੇਂ ਮਿਲਦੀ ਹੁੰਦੀ ਕਾਕਾ ਜੀ? ਨੀਂਹ ਪੱਥਰ ਉਹ ਰੱਖ ਰਿਹਾ, ਉਹ ਕਹਿੰਦਾ ਮੈਂ ਇੱਕ ਸੌ ਅਠਾਹਠ ਨੀਂਹ ਪੱਥਰਾਂ ਦਾ ਯਾਨੀ ਕਿ ਨੀਂਹ ਪੱਥਰ ਰੱਖਣੇ ਆ ਇੱਕ ਸੌ ਅਠਾਹਠ।
ਅੱਛਾ ਜੀ।
ਹਲੇ ਤੁਸੀਂ ਕਹਿੰਦੇ ਟਿਕਟ ਮਿਲੀ ਨਹੀਂ?
ਨਹੀਂ, ਵੇਖੋ ਇੱਕ ਪੋਸਟਰ ਦਾ ਵੀ ਪਿੱਛੇ ਜੇ ਰੌਲਾ ਪੈ ਕੇ ਹਟਿਆ ਹੈਗਾ ਵੀ ਇੱਕ ਪੋਸਟਰ ਦੀ ਇਹਨਾਂ ਦੀ ਆਡੀਓ ਵਾਇਰਲ ਹੋਈ ਹੈ, ਠੀਕ ਹੈ, ਉਹ ਕਹਿੰਦੇ ਵੀ ਪਾਪਾ ਜੀ ਦੀ ਫੋਟੋ ਨਹੀਂ ਲਗਾਈ ਗਈ ਕਹਿੰਦੇ ਵਿੱਚ।
ਉਹਦੇ ਬਾਰੇ ਮੈਨੂੰ ਕੋਈ ਬਹੁਤਾ ਗਿਆਨ ਨਹੀਂ, ਪਾਪਾ ਜੀ ਕਿਹਨੂੰ ਕਹਿ ਰਹੇ ਆ। ਚਲੋ ਉਹ ਪਾਪਾ ਜੀ ਇਹਨਾਂ ਲੀਡਰਾਂ ਦੇ ਪਾਪਾ ਜੀ ਥਾਂ ਥਾਂ ਤੇ ਬਦਲਦੇ ਆ। ਇਹਨਾਂ ਦੀ ਹਰੇਕ ਪਾਰਟੀ ਦੇ ਵਿੱਚ ਮਾਂ ਹੁੰਦੀ ਹੈ, ਵੀ ਕੋਈ ਮ- ਸੋਨੀਆ ਗਾਂਧੀ ਨੂੰ ਮਾਂ ਕਹਿੰਦਾ, ਕੋਈ ਪ੍ਰਕਾਸ਼ ਸਿੰਘ ਬਾਦਲ ਨੂੰ ਪਿਓ ਕਹਿੰਦਾ ਸੀ। ਉਹਦਾ ਪ੍ਰਕਾਸ਼ ਸਿੰਘ ਬਾਦਲ ਦਾ ਆਪਦਾ ਪਿ- ਪੁੱਤਰ ਤਾਂ ਸੁਖਬੀਰ ਸਾਹਿਬ ਬਾਦਲ ਤਾਂ ਕਹਿੰਦਾ ਸੀ ਵੀ ਮੇਰੇ ਪਿਤਾ ਸਮਾਨ ਹੈ, ਤੇ ਕਈਆਂ ਦਾ ਉਹ ਨਾ ਹੋ ਕੇ ਵੀ ਪਿਤਾ ਹੁੰਦਾ, ਕਿਉਂਕਿ ਇਹ ਲੋਕ ਹੈ ਜਿਹੜੇ ਲਾਲਚੀ ਲੋਕ ਹੈ। ਇਹੋ ਜਿਹੀਆਂ ਗੱਲਾਂ ਇੱਥੇ ਨਹੀਂ ਕਰਾਂਗੇ ਆਪਾਂ। ਇਹਨਾਂ ਲੋਕਾਂ ਦਾ ਕੋਈ ਸਟੈਂਡ ਨਹੀਂ ਲੀਡਰਾਂ ਦਾ, ਇਹਨਾਂ ਦੀ ਕੋਈ ਮਾਂ ਨਹੀਂ ਹੁੰਦੀ, ਇਹਨਾਂ ਦਾ ਕੋਈ ਪਿਓ ਨਹੀਂ ਹੁੰਦਾ।
ਜੀ।
ਜਿਹੜਾ ਸੱਤਾ ਦੇ ਵਿੱਚ ਹੈ ਉਹੀ ਇਹਨਾਂ ਦਾ ਪਿਓ ਹੈ, ਉਹੀ ਇਹਨਾਂ ਦੀ ਮਾਂ ਹੈ। ਇਹ ਸੱਤਾ ਦੇ ਲੋਕ ਭੁੱਖੇ ਹੁੰਦੇ ਆ। ਇੱਕ ਦੀਪ ਸਿੱਧੂ ਦੀ ਇੱਕ ਫਿਲਮ ਹੈ, ਉਹਦੇ ਵਿੱਚ ਇੱਕ ਇੱਕ ਬੰਦਾ ਆਉਂਦਾ ਹੈ, ਦੀਪ ਸਿੱਧੂ ਨੂੰ ਟਿਕਟ ਆਫਰ ਕਰਦਾ ਹੈ ਵੀ ਤੂੰ ਸਾਡੇ ਇਲੈਕਸ਼ਨ ਲੜ ਸਾਡੀ ਪਾਰਟੀ ਤੋਂ, ਤੇ ਇਹ ਸਾ ਮੈਨੂੰ ਸਰਦਾਰਾਂ ਨੇ ਭੇਜਿਆ। ਉਹ ਕਹਿੰਦਾ ਜੀ ਨਹੀਂ, ਮੈਨੂੰ ਪੰਡਤਾਂ ਨੇ ਭੇਜਿਆ। ਉਹ ਕਹਿੰਦਾ ਜੀ ਨਹੀਂ, ਮੈਨੂੰ ਫਲਾਣਿਆਂ ਨੇ। ਉਹ ਉਹ ਦੀਪ ਸਿੱਧੂ ਨੂੰ ਪੁੱਛਦਾ ਵੀ ਤੂੰ ਯਾਰ ਹੈ ਕਿਹਦਾ ਦੱਲਾ, ਵੀ ਤੂੰ ਕਿਹਦਾ ਦੱਲਾ ਹੈ ਜਿਹੜਾ ਤੂੰ ਮੇਰੇ ਕੋਲੇ ਆਇਆ, ਵੀ ਕਿਤੇ ਤੂੰ ਕਹਿੰਦਾ ਸਰਦਾਰਾਂ ਤੋਂ ਲੜ ਲਾ, ਕਿਤੇ ਤੂੰ ਕਹਿੰਦਾ ਪੰਡਤਾਂ ਤੋਂ ਲੜ ਲਾ, ਕਿਤੇ ਤੂੰ ਕਹਿੰਦਾ ਫਲਾਣਿਆਂ ਤੋਂ ਲੜ ਲਾ।
ਹੂੰ
ਉਹ ਕਹਿੰਦਾ ਮੈਂ ਕਿਸੇ ਦਾ ਦੱਲਾ ਨਹੀਂ, ਮੈਂ ਉਹਦਾ ਦੱਲਾ ਜਿਹਦੇ ਕੋਲ ਸੱਤਾ ਹੈ। ਇਹ ਲੀਡਰ ਹੈ ਉਹਦੇ ਦੱਲੇ ਹੁੰਦੇ ਆ ਜਿਹਦੇ ਕੋਲ ਸੱਤਾ ਹੁੰਦੀ ਹੈ, ਤੇ ਉਹੀ ਇਹਨਾਂ ਦਾ ਪਿਓ ਹੁੰਦਾ। ਤੇ ਉਦੋਂ ਮੁੜ ਕੇ ਪਿਓ ਬਦਲਣ ਲੱਗੇ ਇਹ ਅੱਧਾ ਮਿੰਟ ਲਾਉਂਦੇ ਆ, ਜਿਵੇਂ ਹੁਣ ਵਾਲੇ ਸਰਦਾਰਾਂ ਨੇ ਬਦਲਿਆ। ਮੈਂ ਇੱਥੇ ਉਹਨਾਂ ਨੂੰ ਕੋਈ ਮਿਹਣੇ ਨਹੀਂ ਮਾਰ ਰਿਹਾ, ਲੋਕ ਉਹਨਾਂ ਨੂੰ ਮਿਹਣੇ ਮਾਰ ਰਹੇ ਆ ਵੀ ਇਹਨਾਂ ਦੀ ਕੋਈ ਮਾਂ ਨਹੀਂ ਸਰਦਾਰ ਜੀ, ਇਹਨਾਂ ਦਾ ਕੋਈ ਪਿਓ ਨਹੀਂ, ਇਹ ਮਤਲਬੀ ਲੋਕ ਹੈ, ਸੱਤਾ ਦੇ ਦੱਲੇ ਲੋਕ ਹੈ ਇਹ। ਇਹ ਉਹ ਜਿਹੜੇ ਬੰਦਾ ਸੱਤਾ 'ਚ ਹੈ, ਕੱਲ ਸੁਖਬੀਰ ਬਾਦਲ ਦੇ ਮਗਰ ਹੂਟਰ ਮਾਰਦੀਆਂ ਗੱਡੀਆਂ ਹੁੰਦੀਆਂ ਸੀ, ਤੇ ਸੁਖਬੀਰ ਬਾਦਲ ਸਣੇ ਚੰਦੂ ਮਾਜਰੇ ਸਦੇ ਉਹ ਮਲੂਕੇ ਵਰਗਿਆਂ ਨੂੰ ਚੰਗਾ ਲੱਗਦਾ ਸੀ, ਤੇ ਅੱਜ ਉਹੀ ਸੁਖਬੀਰ ਇਹਨਾਂ ਨੂੰ ਭੈੜਾ ਲੱਗਦਾ। ਕਿਉਂ ਭੈੜਾ ਲੱਗਦਾ? ਕਿ ਉਹ ਸੱਤਾ ਤੋਂ ਬਾਹਰ ਹੈ। ਤੇ ਜੇ ਸੱਤਾ 'ਚ ਸੀਗੇ ਉਦੋਂ ਚੰਦੂ ਮਾਜਰੇ ਨੇ ਸੁਖਬੀਰ ਦੀਆਂ ਕਮੀਆਂ ਨਾ ਦੱਸੀਆਂ ਵੀ ਤੂੰ ਅਹ, ਸੌਦਾ ਸਾਧ ਨੂੰ ਮਾਫੀ ਦਿੱਤੀ ਹੈ, ਤੂੰ ਫਲਾਨਾ ਕੀਤਾ ਜਾਂ ਧੋਖਾ ਕੀਤਾ, ਤੇ ਆਹ ਗਲਤੀਆਂ ਹੋਈਆਂ। ਅੱਜ ਸੁਖਬੀਰ ਦੀਆਂ ਗਲਤੀਆਂ ਨੂੰ ਚੰਦੂ ਮਾਜਰੇ ਨੂੰ ਤੇ ਜਾਂ ਢੀਂਡਸੇ ਨੂੰ ਕਿਉਂ ਦਿੰਦੀਆਂ, ਮਲੂਕੇ ਨੂੰ ਕਿਉਂ ਦਿਸਣ ਲੱਗ ਗਈਆਂ?
ਜੀ।
ਕਿਉਂਕਿ ਉਹ ਸੱਤਾ ਤੋਂ ਬਾਹਰ ਹੈ। ਤੇ ਜੋ ਸੱਤਾ ਦੇ ਵਿੱਚ ਸੀ ਉਦੋਂ ਇਹ ਲੋਕ ਉਹਦੇ ਪੈਰੀਂ ਹੱਥ ਲਾਉਂਦੇ ਸੀ, ਭਲਾ ਉਮਰ 'ਚ ਛੋਟਾ ਸੀ, ਕਿਉਂਕਿ ਇਹ ਢੀਂਡਸੇ ਵਰਗੇ ਭਲਾ ਉਮਰ 'ਚ ਵੱਡੇ ਸੀ, ਸੁਖਬੀਰ ਆਪਣੇ ਚੰਦੂ ਮਾਜਰੇ ਵਰਗੇ, ਇਹ ਸੁਖਬੀਰ ਬਾਦਲ ਦੇ ਪੈਰੀਂ ਹੱਥ ਲਾਉਂਦੇ ਸੀ, ਤੇ ਅੱਜ ਇਹ ਉਹਦੇ ਪੈਰਾਂ ਤੋਂ ਫੜ ਕੇ ਉਹਨੂੰ ਖਿੱਚਣ ਨੂੰ ਤਿਆਰ ਹੋਏ ਪਏ, ਲੱਤਾਂ ਖਿੱਚੀ ਜਾਂਦੇ।
ਹਾਂ
ਉਸੇ ਪਾਰਟੀ ਦਾ ਖਾਧਾ ਇਹਨਾਂ ਨੇ। ਅੱਜ ਇਹ ਲੋਕ ਪਹਿਲਾਂ ਦਾੜੀਆਂ ਬੰਨ੍ਹ ਕੇ ਰੱਖਦੇ ਸੀ, ਅੱਜ ਦਾੜੀਆਂ ਪ੍ਰਕਾਸ਼ ਕਰਕੇ ਖੋਲ ਕੇ ਦਾੜੀਆਂ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰੂ ਗ੍ਰ- ਆਪਣਾ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਆਪਦੀਆਂ ਗਲਤੀਆਂ ਦੇ ਵਿੱਚ ਨੱਕ ਰਗੜ ਰਹੇ ਆ। ਗਲਤੀਆਂ ਇਹਨਾਂ ਲੋਕਾਂ ਨੇ ਵੀ ਕੀਤੀਆਂ ਸੱਤਾ ਦੇ ਨਸ਼ੇ 'ਚ। ਉਦੋਂ ਨਾਲ ਸੁਖਬੀਰ ਨੂੰ ਸਮਝਾਇਆ ਵੀ ਤੂੰ ਇੱਥੇ ਗਲਤ ਹੋ ਰਿਹਾ, ਕਿਉਂਕਿ ਉਦੋਂ ਉਹਦੇ ਕੋਲ ਡਾਂਗ ਸੀ, ਉਹਦੇ ਕੋਲ ਪਾਵਰ ਸੀ। ਇਹ ਪਾਵਰ ਤੋਂ ਲੋਕ ਡਾਂਗ ਤੋਂ ਡਰਦੇ ਹੁੰਦੇ ਆ ਹਮੇਸ਼ਾ। ਡਾਂਗ ਹੈ, ਅਗਲਾ ਕਹਿੰਦਾ ਮੈਸ ਕਿਹਦੀ ਹੈ, ਉਹ ਛੱਪੜ 'ਚ ਬੈਠੀ ਮੈਸ ਕਿਹਦੀ ਹੈ? ਕਹਿੰਦਾ ਜਿਹਦੇ ਕੋਲ ਡਾਂਗ ਹੈ।
ਹਾਂ
ਸੱਤਾ ਵਾਲੇ ਜਿਹੜੇ ਬੰਦੇ ਕੋਲ ਡਾਂਗ ਹੈ ਨਾ, ਉਹਦੀ ਮੈਸ ਹੈ। ਪਹਿਲਾਂ ਸੁਖਬੀਰ ਕੋਲੇ ਸੱਤ ਸਾਲ ਪਹਿਲਾਂ ਡਾਂਗ ਸੀ ਤੇ ਇਹ ਉਹਦੀਆਂ ਮੈਸਾਂ ਸੀ। ਅੱਜ ਮੈਸਾਂ ਜਿਹਦੇ ਕੋਲ ਡਾਂਗ ਆ ਉਹਦੀਆਂ, ਕਿਉਂਕਿ ਅੱਜ ਭਗਵੰਤ ਕੋਲੇ ਹੈ, ਭਗਵੰਤ ਕੋਲ ਡਾਂਗ ਹੈ। ਤੇ ਅੱਜ ਇਹੀ ਮੰਨ ਕੇ ਚਲੋ ਢੀਂਡਸਾ ਰੂਪੀ ਜਾਂ ਦੂਜੀਆਂ ਮੈਸਾਂ, ਅੱਜ ਇਹ ਭਗਵੰਤ ਮਾਨ ਦੀਆਂ ਮੈਸਾਂ ਅੰਦਰ ਖਾਤੇ ਜਾਂ ਇਹ ਬੀਜੇਪੀ ਦੀਆਂ ਮੈਸਾਂ ਬਣ ਗਈਆਂ, ਕਿਉਂਕਿ ਅਕਾਲੀ ਦਲ ਨੂੰ ਖੋਰਾ ਲਾ ਰਹੇ ਆ। ਅਕਾਲੀ ਦਲ ਤੋਂ ਬਣ ਕੇ ਇਹ ਲੋਕ ਅੱਜ ਬੀਜੇਪੀ ਦੀ ਝੋਲੀ 'ਚ ਪੈ ਗਏ, ਆਰਐਸਐਸ ਦੀ, ਤੇ ਅੱਜ ਇਹ ਮੋਦੀ ਦੇ ਗੁਣ ਗਾਈ ਜਾਂਦੇ ਆ। ਤੇ ਕਈ ਉੱਥੇ ਜਾ ਕੇ ਮੁੜ ਵੀ ਆਏ, ਸਾਡੇ ਕਾਂਗਰਸੀ ਵੀ ਬਹੁਤ ਗਏ ਸੀਗੇ, ਖੱਚ ਜੇ ਕਾਂਗਰਸੀ ਹੈ ਲੀਡਰ ਸਾਡੇ, ਉਹ ਗਏ ਸੀ ਤੇ ਫੇਰ ਵਾਪਸ ਆ ਕੇ ਕਹਿੰਦੇ ਸਾਡਾ ਯਾਰ ਥੋੜੇ ਚਿਰ ਚ ਹੀ ਇਹਨਾਂ ਦਾ ਇੱਕ ਤਾਂ ਸਾਹ ਘੁੱਟਣ ਲੱਗ ਜਾਂਦਾ। ਪਤਾ ਨਹੀਂ ਇਹਨਾਂ ਨੂੰ ਕੰਜਰਦਿਆਂ ਨੂੰ, ਸਾਰੇ ਲੀਡਰਾਂ ਨੂੰ ਕਿਵੇਂ ਕਰੋਨਾ ਹੋਈ ਵੀ ਹੈ। ਹੁਣ ਤੂੰ ਜਾਖੜ ਦਾ ਸਾਹ ਘੁੱਟ ਰਿਹਾ, ਕਿਉਂਕਿ ਜੱਟ ਜਾਖੜ ਨੂੰ ਉੱਥੇ ਉਨੀ ਤਵੱਜੋ ਨਹੀਂ ਮਿਲ ਰਹੀ ਜਿੰਨੀ ਕਾਂਗਰਸ ਦੇ ਵਿੱਚ ਮਿਲਦੀ ਸੀ। ਅੱਜ ਕੈਪਟਨ ਅਮਰਿੰਦਰ ਸਿੰਘ ਦਾ ਸਾਹ ਘੁੱਟ ਰਿਹਾ, ਕਿਉਂਕਿ ਪਹਿਲਾਂ ਕਾਂਗਰਸ ਦੇ ਵਿੱਚ ਅਸੀਂ ਉਹਨੂੰ ਦੇਖਣ ਨੂੰ ਤਰਸਦੇ ਸੀ, ਮੇਰੇ ਕੈਪਟਨ ਤਿਆਰ ਹੋ ਰਿਹਾ, ਇੱਥੋਂ ਦੀ ਲੰਘੂਗਾ ਜੈਤੋ ਵੇਚਦੀ ਜਾਂ, ਤੇ ਲੋਕ ਉਹਨੂੰ ਦੇਖਣ ਜਾਂਦੇ ਸੀ। ਤੇ ਅੱਜ ਉਹ ਬੰਦੇ ਦੇ ਗੇਟ ਬੰਦ ਹੈ। ਅੱਜ ਉਹ ਬੀਜੇਪੀ 'ਚ ਜਾ ਕੇ ਜਮਾ ਜ਼ੀਰੋ ਹੋਏ ਵੇ ਲੋਕ ਹੈ। ਵੀ ਮੈਂ ਕਹਿੰਦਾ ਬੀਜੇਪੀ ਨੇ ਬਹੁਤ ਚੰਗਾ ਕਰਿਆ, ਇਹਨਾਂ ਲੋਕਾਂ ਨੂੰ ਪਹਿਲਾਂ ਲਿਆ, ਆ ਲਿਆ ਤੇ ਫਿਰ ਇਹਨਾਂ ਦਾ ਦਮ ਘੁੱਟਿਆ, ਛਿੱਕਲੀਆਂ ਚੜਾਤੀਆਂ, ਬੋਲਣ ਜੋਗੇ ਨਹੀਂ ਛੱਡੇ ਮੋਦੀ ਨੇ।
ਜ਼ੀਰੋ ਕਰਤਾ,
ਮੈਂ ਕਿਹਾ ਮੋਦੀ ਦਾ ਵੀ ਧੰਨਵਾਦ ਕਰਦਾ ਵੀ ਇਹਨਾਂ ਖੱਚ ਜੇ ਲੋਕਾਂ ਨੂੰ, ਕਿਉਂਕਿ ਜਿਨ੍ਹਾਂ ਕਾਂਗਰਸੀ ਪਾਰਟੀ ਨੇ ਇਹਨਾਂ ਲੋਕਾਂ ਨੂੰ ਦਿੱਤਾ ਬਹੁਤ ਕੁਛ। ਜਾਖੜ ਦਾ ਪਿਤਾ ਦੇਖੋ ਤੁਸੀਂ ਕਿੱਡੇ ਵੱਡੇ ਰੁਤਬੇ ਤੇ ਬੈਠਾ ਸੀ, ਉਪ ਮੁੱਖ ਉਹ ਸੀਗਾ, ਉਪ ਲੋਕ ਸਭਾ ਦਾ ਯਾਨੀ ਕਿ ਲੀਡਰ ਸੀ, ਜਿਵੇਂ ਉਪ ਪ੍ਰਧਾਨ ਮੰਤਰੀ ਜਾਖੜ ਸਾਹਿਬ ਕੀ ਕੁਛ ਸਾਡੀਆਂ ਮੰਤਰੀ ਹੋਰ ਕਰਕੇ, ਜਾਣੀ ਪ੍ਰਧਾਨਗੀਆਂ ਵੀ ਕਰਕੇ, ਤੇ ਫਿਰ ਵੀ ਕਹਿੰਦੇ ਜੀ ਕਾਂਗਰਸ ਮਾੜੀ ਹੈ।
ਜੀ ਜੀ।
ਤੇ ਇਹਨਾਂ ਲੋਕਾਂ ਨੇ ਸਾਰਾ ਕੁਝ ਕਾਂਗਰਸ ਤੋਂ ਬਣਾ ਕੇ ਤੇ ਕਾਂਗਰਸ ਨੂੰ ਇਹ ਮਾੜੀ ਕਹਿੰਦੇ। ਪਰ ਜਿਹੜੇ ਬੰਦਿਆਂ ਨੇ ਅਕਾਲੀ ਦਲ ਦੀ ਸੱਤਾ ਦੇ ਵਿੱਚ ਆਨੰਦ ਭੋਗਿਆ, ਲੋਕਾਂ ਦੇ ਉੱਤੇ ਨਜਾਇਜ਼ ਪਰਚੇ ਕਰਵਾਏ ਜਾਂ ਆਪ ਦੀ ਪ੍ਰਾਪਰਟੀ ਵਧਾਈ, ਤੇ ਅੱਜ ਉਹ ਕਹਿੰਦੇ ਸੁਖਬੀਰ ਮਾੜਾ, ਵੱਡਾ ਬਾਦਲ ਮਾੜਾ। ਕਿਉਂ ਅੱਜ ਉਹ ਮਾੜੇ ਹੋ ਗਏ ਜਦੋਂ ਸੱਤਾ ਤੋਂ ਬਾਹਰ? ਮੈਂ ਕੋਈ ਸੁਖਬੀਰ ਬਾਦਲ ਦੀ ਇੱਥੇ ਸਲਾਹ ਤਾਂ ਨਹੀਂ ਕਰਦਾ, ਪਰ ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਖਾਈਏ ਬਾਜਰੀ ਉਹਦੀ ਤੁਸੀਂ ਹਾਜ਼ਰੀ ਭਰਦੇ ਹੋ, ਜਦੋਂ ਉਹਦੇ ਕੋਲ ਬਾਜਰੀ ਮੁੱਕ ਗਈ ਤੇ ਤੁਸੀਂ ਉਹਦੀ ਹਾਜ਼ਰੀ ਭਰਨ ਨੂੰ ਹਟ ਗਏ। ਤੁਸੀਂ ਤਾਂ ਜਾਨਵਰਾਂ ਕਬੂਤਰਾਂ ਨਾਲੋਂ ਭੈੜੇ ਹੋ। ਅੱਛਾ, ਗਊਸ਼ਾਲਾ ਦੇ ਉੱਤੇ ਜਾਨਵਰਾਂ ਨੂੰ ਬਾਜਰਾ ਪਾਇਆ ਜਾਂਦਾ ਤਾਂ ਦਵਾ ਦਵ ਚੁੱਕਣ ਆ ਜਾਂਦੇ, ਤੇ ਜਿਹਦੇ ਨਾ ਪਾਇਆ ਉਹਦੇ ਕਹਿਣਗੇ ਵੀ ਗਊਸ਼ਾਲਾ ਵਾਲੇ ਮਾੜੇ ਆ। ਇਹੀ ਹਾਲ ਇਹਨਾਂ ਅਕਾਲੀ ਲੀਡਰਾਂ ਦਾ। ਜੇ ਸੱਤਾ ਦੇ ਵਿੱਚ ਸੀ ਉਹ ਬਾਦਲ ਪਰਿਵਾਰ, ਤੇ ਉਦੋਂ ਇਹ ਜਾ ਕੇ ਸਾਰੇ ਨਿੱਤ ਬਾਦਲ ਜਾ ਕੇ ਉਹਦੀਆਂ ਹਾਜ਼ਰੀਆਂ ਭਰਦੇ ਸੀ। ਅੱਜ ਕਹਿੰਦੇ ਸੁਖਬੀਰ ਨੇ ਐਂ ਕਰਤਾ, ਸੁਖਬੀਰ ਨੇ ਉਹ ਕਰਤਾ, ਸੁਖਬੀਰ ਮਾੜਾ ਹੈ, ਬਿਲਕੁਲ ਮਾੜਾ ਮੰਨਦੇ ਆ। ਤੇ ਤੁਸੀਂ ਉਹਦੇ ਨਾਲ ਛੱਡਿਆ ਜਦੋਂ ਉਹ ਸੱਤਾ 'ਚ ਸੀ, ਦਸ ਸਾਲ ਤੁਸੀਂ ਆਨੰਦ ਲਿਆ, ਹੂਟਰ ਮਾਰਦੀਆਂ ਗੱਡੀਆਂ ਦਿੱਤੀਆਂ ਤੁਹਾਨੂੰ, ਤੁਸੀਂ ਮੰਤਰੀ ਬਣੇ, ਚੇਅਰਮੈਨ ਬਣੇ, ਹੋਰ ਬਣੇ। ਇਹ ਤੇ ਲੋਕਲ ਜੈਤੋ ਦੇ ਕਈ ਲੀਡਰਾਂ ਨੇ ਵੀ ਉਹਦੇ ਸਿਰ ਦੇ ਉੱਤੇ ਬਹੁਤ ਕੁਝ ਕਰਿਆ। ਤੇ ਅੱਜ ਜੋ ਕਹਿ ਦੇਣ ਵੀ ਉਹਦਾ ਸੁਖਬੀਰ ਤਾਂ ਮਾੜਾ, ਅਸੀਂ ਤਾਂ ਛੱਡ ਕੇ ਭੱਜਦੇ ਹਾਂ, ਜਿਵੇਂ ਡਿੰਪੀ ਢਿੱਲੋਂ ਛੱਡ ਕੇ ਭੱਜ ਗਿਆ। ਇਹ ਹੋ ਸਕਦਾ ਕੱਲ ਨੂੰ ਇਹ ਲੋਕ ਵੀ ਭੱਜ ਜਾਣ, ਕਿਉਂਕਿ ਇਹ ਲੋਕ ਆ ਨਾ ਜਿਹੜੇ, ਇਹ ਜਿਵੇਂ ਕਬੂਤਰ ਆ ਨਾ ਛਤਰੀ ਤੇ ਬਹਿੰਦਾ, ਇਹ ਕਈ ਛਤਰੀਆਂ ਤੇ ਬੈਠਣ ਵਾਲੇ ਲੋਕ ਹੈ। ਪਰ ਮੈਂ ਇਹਨਾਂ ਦਾ ਵੱਡੇ ਲੀਡਰਾਂ ਦਾ ਇਹ ਸੁਣਦਾ ਵੀ ਸਾਡੇ ਸਾਈਕਲ ਦਾ ਕੋਈ ਸਟੈਂਡ ਹੈ, ਸਾਡੇ ਮੋਟਰਸਾਈਕਲ ਦਾ ਕੋਈ ਸਟੈਂਡ ਹੈ, ਪਰ ਇਹਨਾਂ ਲੀਡਰਾਂ ਦਾ ਕੋਈ ਸਟੈਂਡ ਨਹੀਂ ਰਮਨ ਜੀ। ਇਹ ਲੋਕ ਨੇ ਜਿਹੜੇ ਸੱਤਾ ਦੇ ਦੱਲੇ ਹੈ, ਸੱਤਾ ਦੇ ਦੱਲੇ ਹੋਣ ਦੇ ਨਾਤੇ ਇਹਨਾਂ ਦੀ ਜਿਹੜੀ ਪਿੰਡਾਂ ਦੇ ਵਿੱਚ ਜਿਹੜੀ ਇਮੇਜ ਹੈ ਨਾ, ਸੱਥਾਂ ਦੇ ਵਿੱਚ ਜੋ ਇਹਨਾਂ ਦਾ ਰੁਤਬਾ ਹੈ, ਜੋ ਕੱਦ ਹੈ, ਉਹ ਘਟਿਆ। ਤੂੰ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ ਬਾਰੇ ਗੱਲ ਕਰੋ, ਲੋਕ ਕਹਿੰਦੇ ਕਾਕਾ ਮੈਂ ਪਰੇ ਕਰ ਲਾ, ਇਹਨਾਂ ਦੱਲੇ ਲੋਕਾਂ ਦੀ ਗੱਲ ਨਾ ਕਰ, ਇਹ ਕਿਸੇ ਦੇ ਨਹੀਂ। ਇਹ ਪਹਿਲਾਂ ਕਹਿੰਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡਾ ਪਿਓ ਹੈ, ਫਿਰ ਕਹਿੰਦੇ ਸੀ ਕੈਪਟਨ ਸਾਡਾ ਪਿਓ ਹੈ, ਅੱਜ ਕਹਿੰਦੇ ਜੀ ਭਗਵੰਤ ਮਾਨ ਸਾਡਾ ਪਿਓ ਹੈ, ਭਲਾ ਉਮਰ 'ਚ ਛੋਟਾ। ਦੇਖੋ ਤੁਸੀਂ ਅੱਸੀ ਅੱਸੀ ਸਾਲ ਦੇ, ਸੱਤਰ ਸੱਤਰ ਸਾਲ ਦੇ ਭਗਵੰਤ ਮਾਨ ਨੂੰ ਪਿਓ ਮੰਨੀ ਬੈਠੇ। ਪਹਿਲਾਂ ਇਹੀ ਬੰਦੇ ਸੁਖਬੀਰ ਨੂੰ ਪਿਓ ਮੰਨੀ ਬੈਠੇ ਸੀ, ਇਹੀ ਬੰਦੇ ਕਹਿੰਦੇ ਸੀ ਕੈਪਟਨ ਸਾਡਾ ਪਿਓ ਹੈ।